ਡਰੱਗ ਮਾਫੀਆ ਖਿਲਾਫ਼ ਵੱਡੀ ਕਾਰਵਾਈ, Punjab Police ਦੀ ਤਾਜ਼ਾ ਮੁਹਿੰਮ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੀ ਸਭ ਤੋਂ ਵੱਡੀ ਖਬਰ ਨਾਲ। Punjab Police ਨੇ ਨਸ਼ਾ ਤਸਕਰਾਂ ਖਿਲਾਫ਼ ਵੱਡੀ ਕਾਰਵਾਈ ਕਰਦਿਆਂ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਕਿ ਸਰਕਾਰ ਅਤੇ ਪੁਲਿਸ ਦੋਵਾਂ ਨਸ਼ਿਆਂ ਦੀ ਲੜਾਈ ਵਿੱਚ ਗੰਭੀਰ ਨੇ। ਅੱਜ ਦੀ ਖਬਰ ਉਹਨਾਂ ਸਾਰੇ ਲੋਕਾਂ ਲਈ ਉਮੀਦ ਦੀ ਕਿਰਨ ਹੈ ਜੋ ਚਾਹੁੰਦੇ ਹਨ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਕਾਰਵਾਈ ਕਿੱਥੋਂ ਹੋਈ? ਇਹ ਮੁਹਿੰਮ ਸਿਰਫ਼ ਇੱਕ ਜ਼ਿਲ੍ਹੇ ਤੱਕ ਸੀਮਤ ਨਹੀਂ ਰਹੀ। ਪੰਜਾਬ ਦੇ 12 ਜ਼ਿਲ੍ਹਿਆਂ, ਜਿਵੇਂ ਕਿ ਮੋਹਾਲੀ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੁਕਤਸਰ, ਲੁਧਿਆਣਾ, ਮਾਨਸਾ, ਬਠਿੰਡਾ ਆਦਿ ਵਿੱਚ ਇਕੱਠੇ ਛਾਪੇ ਮਾਰੇ ਗਏ। ਇਸ ਤਰ੍ਹਾਂ ਦੀ ਕੋਆਰਡੀਨੇਟਡ ਐਕਸ਼ਨ ਪਹਿਲੀ ਵਾਰ ਨਹੀਂ ਹੋਈ, ਪਰ ਇਸ ਵਾਰੀ ਇਹ ਕਈ ਗੁਣਾ ਵੱਧ ਤੇਜ਼ ਤੇ ਨਿਸ਼ਚਿਤ ਦਿਸੀ। ਕੌਣ ਸੀ ਨਿਸ਼ਾਨੇ 'ਤੇ? ਇਸ ਵਾਰੀ ਚਿਹਰੇ ਤੋਂ ਨਹੀਂ, ਸਬੂਤਾਂ ਤੋਂ ਕੰਮ ਲਿਆ ਗਿਆ। ਅੱਜ ਤੱਕ 100 ਤੋਂ ਵੱਧ ਨਸ਼ਾ ਤਸਕਰਾਂ ਦੇ ਘਰਾਂ, ਅੱਡਿਆਂ ਅਤੇ ਜਾਇਦਾਦਾਂ 'ਤੇ ਛਾਪੇ ਮਾਰੇ ਗਏ। ਕਈ ਥਾਵਾਂ ਤੋਂ ਮੋਬਾਈਲ, ਡਰੱਗ, ਪੈਸਾ, ਨਕਲੀ ਨਸ਼ਾ ਮਿਲਿਆ। ਅੱਜ ਦੀ ਦੂਜੀ ਖਬਰ ਨੇ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਵੱਡੀ ਹਲਚਲ ਪੈਦਾ ਕਰ ਦਿੱਤੀ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਆਪਣੀ ਹੀ ਪਾਰਟੀ ਕਾਂਗਰਸ ਖਿਲਾਫ਼ ਬਗਾਵਤ ਦਾ ਝੰਡਾ ਬੁਲੰਦ ਕਰ ਦਿੱਤਾ ਹੈ। ਇਸ ਖਬਰ ਨੇ ਨਾ ਸਿਰਫ਼ ਕਾਂਗਰਸ 'ਚ ਹੜਕੰਪ ਮਚਾ ਦਿੱਤਾ, ਸਗੋਂ 2027 ਦੀ ਸਿਆਸਤ ਲਈ ਨਵੇਂ ਮੋੜ ਦੀ ਸ਼ੁਰੂਆਤ ਕਰ ਦਿੱਤੀ ਹੈ। ਕੀ ਹੈ ਮਾਮਲਾ? ਚਰਨਜੀਤ ਚੰਨੀ ਨੇ ਦਿੱਲੀ ਵਿੱਚ ਕਾਂਗਰਸ ਹਾਈ ਕਮਾਂਡ ਨੂੰ ਖੁੱਲ੍ਹਾ ਪੱਤਰ ਲਿਖਿਆ ਹੈ, ਜਿਸ 'ਚ ਉਹਨਾਂ ਨੇ ਕਿਹਾ ਕਿ ਮੈਨੂੰ ਆਖਰੀ ਸਮੇਂ 'ਤੇ ਐਮਐਲਏ ਟਿਕਟ ਤੋਂ ਵੰਚਿਤ ਕਰ ਦਿੱਤਾ ਗਿਆ ਸੀ, ਜੋ ਨਾ ਸਿਰਫ਼ ਮੇਰੀ ਬੇਇੱਜ਼ਤੀ ਸੀ, ਸਗੋਂ ਦਲਿਤਾਂ ਦੀ ਆਵਾਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ 'ਚ ਦਲਿਤ ਨੇਤਾਵਾਂ ਨੂੰ ਸਮਝਣ ਦੀ ਘਾਟ ਹੈ। ਚੰਨੀ ਦੀ ਪਲਟੂ ਰਣਨੀਤੀ। ਕਈ ਸਿਆਸੀ ਵਿਸ਼ਲੇਸ਼ਕਾਂ ਮੁਤਾਬਕ ਚੰਨੀ ਹੁਣ ਆਪਣੇ ਨਵੇਂ ਰਾਜਨੀਤਿਕ ਰਾਹ ਦੀ ਤਿਆਰੀ ਕਰ ਰਹੇ ਹਨ। ਕਈ ਅਟਕਲਾਂ ਇਹ ਵੀ ਲੱਗ ਰਹੀਆਂ ਹਨ ਕਿ ਚੰਨੀ ਕਿਸੇ ਵੀ ਨਵੀਂ ਪਾਰਟੀ ਦੀ ਸ਼ੁਰੂਆਤ ਕਰ ਸਕਦੇ ਹਨ ਜਾਂ ਉਹ ਆਮ ਆਦਮੀ ਪਾਰਟੀ ਜਾਂ ਬੀਜੇਪੀ 'ਚ ਜਾਣ ਦਾ ਰਸਤਾ ਖੋਲ੍ਹ ਰਹੇ ਹਨ। ਮੀਡੀਆ 'ਚ ਚੰਨੀ ਦੇ ਬਿਆਨ। ਇੱਕ ਇੰਟਰਵਿਊ ਦੌਰਾਨ ਚੰਨੀ ਨੇ ਸਿੱਧਾ ਕਿਹਾ। ਉਹਨਾਂ ਨੇ ਇਸ਼ਾਰਾ ਦਿੱਤਾ ਕਿ ਅਸਲ ਲੀਡਰਸ਼ਿਪ ਹੁਣ ਲੋਕਾਂ ਵਿੱਚ ਆਉਣੀ ਚਾਹੀਦੀ ਹੈ, ਨਾ ਕਿ ਦਿੱਲੀ ਤੋਂ। ਕਾਂਗਰਸ ਦੀ ਪਾਸੀ ਚੁੱਪੀ ਜਾਂ ਅੰਦਰੂਨੀ ਕਾਰਵਾਈ। ਕਾਂਗਰਸ ਵੱਲੋਂ ਇਸ 'ਤੇ ਸਰਕਾਰੀ ਤੌਰ 'ਤੇ ਕੋਈ ਜਵਾਬ ਨਹੀਂ ਆਇਆ, ਪਰ ਸੂਤਰਾਂ ਦੇ ਅਨੁਸਾਰ ਪਾਰਟੀ ਚਾਹੁੰਦੀ ਸੀ ਕਿ ਚੰਨੀ 2024 'ਚ ਬਦਲਾਅ ਨਾ ਲੈਣ।
ਚੰਨੀ ਦਾ ਅਣਬਣਾਪ ਕਾਫ਼ੀ ਸਮੇਂ ਤੋਂ ਦਿਖ ਰਿਹਾ ਸੀ। ਉਹਨਾਂ ਨੂੰ ਕਈ ਮੁਲਾਕਾਤਾਂ ਤੋਂ ਦੂਰ ਰੱਖਿਆ ਗਿਆ। 2027 ਦੀ ਰਣਨੀਤੀ 'ਚ ਚੰਨੀ ਦੀ ਭੂਮਿਕਾ। ਹੁਣ ਸਵਾਲ ਇਹ ਹੈ ਕਿ ਚੰਨੀ 2027 ਦੀ ਚੋਣਾਂ 'ਚ ਕਿੱਥੇ ਖੜ੍ਹੇ ਹੋਣਗੇ? ਉਹਨਾਂ ਕੋਲ ਆਪਣੀ ਭੀੜ ਹੈ, ਆਪਣੀ ਸ਼ਕਲ ਹੈ, ਦਲਿਤ ਸਮਾਜ ਵਿੱਚ ਅਜੇ ਵੀ ਪਹਿਚਾਣ ਹੈ। ਜੇ ਉਹ ਨਵੀਂ ਪਾਰਟੀ ਬਣਾਉਂਦੇ ਹਨ ਤਾਂ ਦਲਿਤ ਮਤਦਾਤਾ ਉਹਨਾਂ ਨਾਲ ਜੁੜ ਸਕਦੇ ਹਨ। ਚੰਨੀ ਦਾ ਪਿਛਲਾ ਰਿਕਾਰਡ। ਚਰਨਜੀਤ ਚੰਨੀ ਨੇ 2021 'ਚ ਸੀਐਮ ਬਣ ਕੇ ਇਤਿਹਾਸ ਰਚਿਆ। ਪੰਜਾਬ ਦੇ ਪਹਿਲੇ ਦਲਿਤ ਮੁੱਖ ਮੰਤਰੀ, ਹਲਕਾ ਚਮਕੌਰ ਸਾਹਿਬ ਤੋਂ ਤਿੰਨ ਵਾਰੀ ਵਿਧਾਇਕ। ਪਰ 2022 'ਚ ਉਹ ਦੋਨਾਂ ਸੀਟਾਂ ਤੋਂ ਹਾਰ ਗਏ, ਜੋ ਉਹਨਾਂ ਦੀ ਅਗਾਊਂ 'ਤੇ ਸਵਾਲ ਬਣ ਗਏ। ਕਿਸ ਦੇ ਨਾਲ ਜਾ ਸਕਦੇ ਹਨ ਚੰਨੀ? ਚੰਨੀ ਆਮ ਆਦਮੀ ਪਾਰਟੀ ਜਾਂ ਬੀਜੇਪੀ ਵਿੱਚ ਜਾਣ ਜਾਂ ਕਿਸੇ ਵੀ ਨਵੀਂ ਦਲਿਤ ਪਾਰਟੀ ਦੀ ਸ਼ੁਰੂਆਤ, ਤਿੰਨੋਂ ਸੰਭਾਵਨਾ ਮੌਜੂਦ ਹਨ। ਆਮ ਆਦਮੀ ਪਾਰਟੀ ਵੱਲੋਂ ਵੀ ਕਈ ਵਾਰੀ ਸੌਫਟ ਟਾਕਸ ਹੋ ਚੁੱਕੀਆਂ ਹਨ। ਬੀਜੇਪੀ ਵੀ ਪੰਜਾਬ 'ਚ ਦਲਿਤ ਚਿਹਰੇ ਦੀ ਭਾਲ ਕਰ ਰਹੀ ਹੈ। ਲੋਕਾਂ ਦੀ ਪ੍ਰਤੀਕਿਰਿਆ। ਜੇ ਚੰਨੀ ਆਪਣੀ ਪਾਰਟੀ ਬਣਾਉਂਦੇ ਨੇ ਤਾਂ ਇੱਕ ਨਵੀਂ ਦਲਿਤ ਲਹਿਰ ਆ ਸਕਦੀ ਹੈ। ਕਾਂਗਰਸ ਨੇ ਆਪਣਾ ਮਜ਼ਬੂਤ ਚਿਹਰਾ ਗਵਾ ਦਿੱਤਾ। 2027 ਚੋਣਾਂ 'ਚ ਦਲਿਤ ਵੋਟ ਫਿਰ ਇੱਕ ਨਵੀਂ ਦਿਸ਼ਾ ਲੈ ਸਕਦੇ ਹਨ। ਇਹ ਸੀ ਅੱਜ ਦੀ ਦੂਜੀ ਵੱਡੀ ਖਬਰ, ਚਰਨਜੀਤ ਚੰਨੀ ਦੀ ਕਾਂਗਰਸ ਖਿਲਾਫ਼ ਬਗਾਵਤ। ਹੁਣ ਦੇਖਦੇ ਹਾਂ ਕਿ ਚੰਨੀ ਅੱਗੇ ਕੀ ਫੈਸਲਾ ਲੈਂਦੇ ਹਨ, ਕਿਉਂਕਿ ਇਹ ਸਿਰਫ਼ ਇੱਕ ਵਿਅਕਤੀਗਤ ਰੋਸ ਨਹੀਂ, ਇਹ ਪੰਜਾਬ ਦੀ ਆਉਣ ਵਾਲੀ ਸਿਆਸਤ ਦੀ ਪ੍ਰੀਡਿਕਸ਼ਨ ਵੀ ਹੋ ਸਕਦੀ ਹੈ। ਹੋਰ ਅਜਿਹੀਆਂ ਤਾਜ਼ਾ ਤੇ ਧਮਾਕੇਦਾਰ ਖਬਰਾਂ ਲਈ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਤੇ ਕਮੈਂਟ ਕਰਨਾ ਨਾ ਭੁੱਲੋ। ਸਤਿ ਸ਼੍ਰੀ ਅਕਾਲ।